ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸੰਤ ਦੀ ਉਪਮਾ ਵਿੱਚ ਇਹ ਬਚਨ ਪ੍ਰਗਟ ਕਰਦੇ ਨੇ, ਨਾਨਕ ਸੰਤ ਸੰਤ ਹਰ ਏਕੋ ਜਪ ਹਰ ਹਰ ਨਾਮ ਸੋਹੰਦੀ। ਪਰਮਾਤਮਾ ਤੇ ਉਹਦੇ ਪਿਆਰੇ ਇੱਕ ਰੂਪ ਨੇ, ਜਿਵੇਂ ਸਾਗਰ ਤੇ ਸਾਗਰ ਦੀਆਂ ਛੱਲਾਂ ਨੇ। ਸਾਧੂਆਂ ਦੀ ਮਹਿਮਾ ਪਰਮਾਤਮਾ ਦਾ ਨਾਮ ਗਾਉਣ ਕਰਕੇ ਹੈ, ਸ਼ੋਭਨੀਕ ਹੈ ਉਹਨਾਂ ਦਾ ਰੁਤਬਾ ਨਾਮ ਜਪਣ ਕਰਕੇ। ਹਰ ਰਾਮ ਰਾਮ ਮੇਰੇ ਬਾਬਲਾ ਫਿਰ ਮਿਲ ਧਨ ਵੇਲ ਵਧੰਦੀ। ਜਿਨ੍ਹਾਂ ਦੇ ਕੋਲ ਪ੍ਰਭੂ ਪਰਮੇਸ਼ਵਰ ਦਾ ਨਾਮ ਹੈ, ਉਹਨਾਂ ਮਹਾਪੁਰਸ਼ਾਂ ਦੀ ਵਡਿਆਈ ਦੀ ਵੇਲ, ਸ਼ੁਭ ਗੁਣਾਂ ਦੀ ਵੇਲ ਵਧਦੀ ਜਾਂਦੀ ਹੈ। ਸਤ ਸੰਤੋਖ, ਦਇਆ, ਧਰਮ, ਖਿਮਾ ਆਦਿਕ ਗੁਣਾਂ ਦੇ ਸਹਿਤ ਉਹ ਪ੍ਰਗਟ ਰਹਿੰਦੇ ਨੇ। ਨਾਮ ਤੋਂ ਬਿਨਾਂ ਸਾਧੂ ਸੰਤ ਇਹ ਜਿਉ ਨਹੀਂ ਸਕਦੇ। ਜਿਹੜਾ ਹਰ ਸਾਹ ਦੇ ਨਾਲ ਰਟਨ ਕਰਦਾ ਹੈ ਉਹ ਸੰਤ ਹੈ, ਸਾਧ ਹੈ, ਜਿਹਨੇ ਮਨ ਨੂੰ ਕਾਬੂ 'ਚ ਕੀਤਾ ਹੈ। ਇੰਦਰੇ, ਅੱਖ, ਨੱਕ, ਕੰਨ ਸਭ ਕਾਬੂ ਵਿੱਚ ਨੇ। ਜਿਵੇਂ ਮੱਛੀ ਪਾਣੀ ਬਿਨਾਂ ਨਹੀਂ ਰਹਿੰਦੀ, ਸਾਧੂ ਦਾ ਨਿਰਬਾਹ ਬਾਣੀ ਬਿਨਾਂ ਨਹੀਂ ਹੋ ਸਕਦਾ। ਤੇ ਹਕਤ ਜਲੰ ਨਹਿ ਜੀਵ ਮੀਨੰ ਨਹਿ ਤਿਆਗ ਚਾਤ੍ਰਿਕ ਮੇਘ ਮੰਡਲ ਹੈ। ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਤੇ ਜਿਹੜਾ ਬਬੀਹਾ ਹੈ ਇਹ ਕਦੇ ਵੀ ਸਵਾਂਤੀ ਬੂੰਦ ਤੋਂ ਬਿਨਾਂ ਰਹਿ ਨਹੀਂ ਸਕਦਾ, ਤਿਆਗ ਨਹੀਂ ਕਰ ਸਕਦਾ ਬੂੰਦ ਦਾ। ਮੱਛੀ ਪਾਣੀ ਦਾ ਤਿਆਗ ਨਹੀਂ ਕਰ ਸਕਦੀ, ਨੁਕਸਾਨ ਹੁੰਦਾ ਹੈ। ਜਿੰਨੀ ਤੜਪ ਬਬੀਹੇ ਨੂੰ ਸਵਾਂਤੀ ਬੂੰਦ ਦੀ ਹੈ, ਮੱਛੀ ਨੂੰ ਪਾਣੀ ਦੀ ਹੈ, ਸਾਧੂ ਨੂੰ ਬਾਣੀ ਦੀ ਹੈ। ਬਾਣ ਬੇਦਨ ਚ ਕੁਰੰਕ ਨਾਦੰ ਅਲ ਬੰਦਨ ਕੁਸਮ ਬਾਸ ਨਹਿ। ਕੰਡੇ ਹੇੜੇ ਨਾਲ ਮ੍ਰਿਗ ਨੂੰ ਬੜਾ ਮੋਹ ਹੈ ਸਾਜ਼ਾਂ ਦੇ ਨਾਲ। ਉਹ ਸ਼ਿਕਾਰੀ ਆਪਾਂ ਵੇਖਿਆ ਘੜਾ ਜਿਹਾ ਲੈ ਕੇ ਇੱਕ ਖੱਲ ਬੰਨ੍ਹ ਲੈਂਦੇ ਨੇ, ਉਹ 'ਚ ਛੇਕ ਕਰਕੇ ਮੋਰ ਪੰਖ ਅੰਦਰ ਬਾਹਰ ਕਰਦੇ ਨੇ, ਇੱਕ ਸਾਜ਼ ਬਣਦਾ ਹੈ ਘੰਡਾ ਜਿਹੜਾ, ਉਹ ਵਜਾਉਂਦੇ ਨੇ। ਹਿਰਨ ਉਧਰ ਨੂੰ ਦੌੜਦਾ ਹੈ, ਤੀਰ ਮਾਰ ਕੇ ਪੁੱਠਾ ਕਰ ਦਿੰਦੇ ਨੇ।
ਕੰਡੇ ਹੇੜੇ ਲਈ ਜਾਨ ਦੇ ਦਿੱਤੀ ਹਿਰਨ ਨੇ। ਸਾਧੂ ਦੀਨ ਲਈ, ਮਜ਼ਹਬ ਲਈ, ਧਰਮ ਲਈ, ਪ੍ਰਭੂ ਦੇ ਨਾਮ ਲਈ ਆਪਾ ਸਮਰਪਿਤ ਕਰ ਦਿੰਦੇ ਨੇ। ਜਿਵੇਂ ਕੰਡੇ ਹੇੜੇ ਬਿਨਾ ਨਹੀਂ ਗੁਜ਼ਾਰਾ ਹਿਰਨ ਦਾ, ਸਾਧੂ ਦਾ ਨਾਮ ਬਿਨਾ ਗੁਜ਼ਾਰਾ ਨਹੀਂ ਹੈ। ਖੁਸ਼ਬੋਈ ਤੋਂ ਬਿਨਾ ਭੌਰਾ ਨਹੀਂ ਰਹਿ ਸਕਦਾ। ਤੁਸੀਂ ਵੇਖਿਓ ਕਦੇ ਕਮਲ ਦੇ ਫੁੱਲ ਤੇ ਬਹੁਤ ਮੰਡਰਾਉਂਦਾ ਹੈ, ਤੇ ਕਮਲ ਦਾ ਫੁੱਲ ਸੂਰਜ ਦੀਆਂ ਕਿਰਨਾਂ ਤੋਂ ਬਿਨਾ ਕੁਝ ਨਹੀਂ ਹੈ। ਜੇ ਤੇ ਸੂਰਜ ਚੜ੍ਹੇ ਤੇ ਕਮਲ ਖਿੜਦਾ ਹੈ, ਨਾ ਚੜ੍ਹੇ ਤੇ ਨਹੀਂ ਖਿੜਦਾ, ਛਿਪ ਜਾਵੇ ਤੇ ਉਹ ਪੰਖੜੀਆਂ ਸੰਕੋਚ ਲੈਂਦਾ ਹੈ। ਖਿੜੇ ਹੋਏ ਕਮਲ ਤੇ ਭੌਰਾ ਬੈਠਾ ਖੁਸ਼ਬੋਈ ਲੈਂਦਾ ਹੈ, ਇੰਨਾ ਰੁੱਝ ਜਾਂਦਾ ਹੈ ਵੀ ਉਧਰੋਂ ਸੂਰਜ ਛਿਪ ਗਿਆ, ਪੰਖੜੀਆਂ ਸਮੇਟ ਲਈਆਂ ਕਮਲ ਫੁੱਲ ਨੇ, ਉਹ ਰਾਹ ਵਿੱਚ ਹੀ ਮਾਰਿਆ ਗਿਆ, ਕਬਰ ਬਣ ਗਈ। ਖੁਸ਼ਬੋਈ ਬਿਨਾ ਗੁਜ਼ਾਰਾ ਨਹੀਂ ਉਹਦਾ, ਸਾਧੂ ਦਾ ਵਾਹਿਗੁਰੂ ਦੇ ਨਾਮ ਬਿਨਾ ਗੁਜ਼ਾਰਾ ਨਹੀਂ ਹੈ। ਚਰਨ ਕਮਲ ਰਚੰਤ ਸੰਤ ਹੈ, ਨਾਨਕ ਆਨ ਨਾ ਰੁਚਤੇ। ਦਵੈਸ਼ ਹੈ ਨਹੀਂ ਸਾਧੂਆਂ ਚ, ਦੂਜੇ ਨਾਲ ਕੋਈ ਰੁਚੀ ਨਹੀਂ, ਇੱਕੇ ਨਾਲ ਹੀ ਰੁਚੀ ਹੈ ਵਾਹਿਗੁਰੂ ਦੇ ਨਾਮ ਨਾਲ। ਜਿੱਦਾਂ ਮੱਛੀ ਲਈ ਬਦਲ ਹੈ ਨਹੀਂ ਪਾਣੀ ਤੋਂ ਬਿਨਾ, ਬਬੀਹੇ ਲਈ ਸਵਾਂਤੀ ਬੂੰਦ ਤੋਂ ਬਿਨਾ ਕੋਈ ਬਦਲ ਨਹੀਂ, ਲੋਭੀ ਬੰਦੇ ਲਈ ਪੈਸੇ ਤੋਂ ਬਿਨਾ ਕੋਈ ਬਦਲ ਨਹੀਂ, ਰਾਜੇ ਨੂੰ ਤਖਤ ਤੋਂ ਵੱਧ ਕੇ ਕੁਝ ਵੀ ਚੰਗਾ ਨਹੀਂ, ਭੌਰੇ ਲਈ ਖੁਸ਼ਬੋਈ ਤੋਂ ਬਿਨਾ ਕੁਝ ਵੀ ਚੰਗਾ ਨਹੀਂ। ਇਦਾਂ ਸਾਧੂ ਨੂੰ ਪ੍ਰਭੂ ਦੇ ਨਾਮ ਤੋਂ ਬਿਨਾ ਕੁਝ ਵੀ ਚੰਗਾ ਨਹੀਂ ਲੱਗਦਾ। ਉਹ ਹੋਰ ਕਿਧਰੇ ਧਿਆਨ ਨਹੀਂ ਦਿੰਦੇ, ਰੁਚੀ ਨਹੀਂ ਸੰਸਾਰ ਵਿੱਚ ਬਹੁਤੀ ਲੈਂਦੇ, ਪ੍ਰਮਾਤਮਾ ਵਿੱਚ ਰੁਚੀ ਰੱਖਦੇ ਨੇ। ਜੋ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਕ ਹੈ ਵਿਦਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੈ। ਮੱਛੀ ਜਿਵੇਂ ਪਾਣੀ ਨਾਲ ਰੱਜ ਜਾਂਦੀ ਹੈ, ਬਬੀਹਾ ਸਵਾਂਤੀ ਬੂੰਦ ਨਾਲ ਰੱਜਦਾ, ਸਾਧੂ ਨਾਮ ਨਾਲ ਰੱਜੇ ਹੁੰਦੇ ਨੇ। ਤ੍ਰਿਸ਼ਨਾ ਦੀ ਅੱਗ ਮਿਟੀ ਹੁੰਦੀ ਹੈ।